ਹੋ ਕੁੱਲ ਕਾਇਨਾਤ ਅੱਗੇ, ਕੁੱਲ ਕਾਇਨਾਤ ਅੱਗੇ, ਚਰਨਾਂ ਤੇ ਝੁਕੀ ਡਿੱਠੀ ਹਾਂ।
ਘਰੋਂ ਘਰੋਂ ਨਾਮ ਦਾਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਤਿਗੁਰੂ ਨਾਨਕ ਪ੍ਰਗਟਿਆ ਵਿੱਚ ਧੁੰਦ ਚਾਨਣ ਹੋਆ। ਜੋ ਕਲ ਕੋਟ ਵਿੱਚ ਗਾਉਣ ਹੋਣਗੇ। ਸੋ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਧੰਨ ਧੰਨ ਬਾਬਾ ਕਾਹਨ ਦਾਸ ਜੀ ਸਮੂਹ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਤੋਂ ਪਾਵਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਸਾਰਾ ਨਗਰ ਉਤਸ਼ਾਹ ਦੇ ਨਾਲ ਅੱਜ ਨਗਰ ਕੀਰਤਨ ਵਿੱਚ ਸ਼ਾਮਲ ਹੋਇਆ। ਇਹ ਨਗਰ ਕੀਰਤਨ ਗੁਰਦੁਆਰਾ ਘੰਟਾ ਘਰ ਤੋਂ ਆਰੰਭ ਹੁੰਦਾ ਹੈ। ਇਹ ਸਰਦਾਰ ਸਰਬਜੀਤ ਸਿੰਘ ਬੱਬੀ ਤੇ ਇਹਨਾਂ ਦੀ ਪ੍ਰਧਾਨਗੀ ਹੇਠ ਇਹ ਸਾਰਾ ਹੀ ਨਗਰ ਕੀਰਤਨ ਦਾ ਪ੍ਰਬੰਧ ਇਹ ਦੇਖ ਰੇਖ ਕਰਦੇ ਆ। ਬਹੁਤ ਹੀ ਸੁਚੱਜੇ ਢੰਗ ਨਾਲ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਇਹਨਾਂ ਨੇ ਬਹੁਤ ਹੀ ਸ਼ਰਧਾ ਦੇ ਨਾਲ, ਸਾਰੀ ਸੰਗਤ ਨਾਲ, ਸਾਰੀ ਕਮੇਟੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਆਰੰਭ ਕਰਕੇ ਤੋਰਿਆ ਇੱਥੋਂ, ਤੇ ਅਸੀਂ ਇਹਨਾਂ ਦੀ ਕਮੇਟੀ ਦਾ ਤੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਅੱਜ ਕਸਬਾ ਕਾਲਾ ਸੰਘਿਆਂ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ, ਨਾਲੇ ਤੁਹਾਨੂੰ ਚੈਨਲ ਵਾਲਿਆਂ ਨੂੰ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਆ। ਇਹ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪਿੰਡ ਕਾਲਾ ਸੰਘਿਆਂ ਵਿੱਚ ਮਨਾਇਆ ਜਾ ਰਿਹਾ ਹੈ, ਇਹ ਸਾਰੇ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ, ਪੰਚਾਇਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਆ, ਕੋਈ ਮਤਭੇਦ ਨਹੀਂ, ਸ਼ਰਧਾ ਸਤਿਕਾਰ ਨਾਲ ਮਨਾ ਰਹੀਆਂ ਹਨ।
ਇਹ ਪ੍ਰਧਾਨ ਜੀ, ਕਿੱਥੋਂ ਆਰੰਭ ਹੋਇਆ ਸੀਗਾ ਜੀ?
ਇਹ ਗੁਰਦੁਆਰਾ ਘੰਟਾ ਘਰ ਆਲਮਗੀਰ ਤੋਂ ਆਰੰਭ ਹੋਇਆ।
ਔਰ ਕਿੱਥੇ ਕਿੱਥੇ ਪੜਾਅ ਜਿਹੜੇ ਹੋ ਰਹੇ?
ਤੇ ਹੁਣ ਇਸ ਟਾਈਮ ਬਾਬਾ ਕਾਹਨ ਦਾਸ ਪਹੁੰਚ ਗਿਆ, ਉਹਨਾਂ ਦੀ ਕਮੇਟੀ ਨੇ ਮਾਣ ਸਤਿਕਾਰ ਕਰ ਦਿੱਤਾ ਤੇ ਹੁਣ ਅੱਗੇ ਬੈਂਕ ਕੋਲ ਜਾਊਗਾ, ਬਾਜ਼ਾਰ ਥਾਣੀ ਹੋ ਕੇ ਹਸਪਤਾਲ ਵਾਲੇ ਚੌਂਕ 'ਚ ਜਾਊਗਾ, ਉੱਥੋਂ ਚੱਲ ਕੇ ਗੁਰਦੁਆਰਾ ਖਾਸ ਕਾਲਾ ਸਾਹਿਬ 'ਚ ਜਾਊਗਾ ਤੇ ਉੱਥੋਂ ਚੱਲ ਕੇ ਬਾਅਦ 'ਚ ਗੁਰਦੁਆਰਾ ਟਾਮੀ ਸਾਹਿਬ ਜਾਊਗਾ, ਫਿਰ ਬਾਲਮੀਕ ਗੁਰਦੁਆਰੇ ਜਾਊਗਾ, ਫਿਰ ਰਵਿਦਾਸ ਮਹੱਲੇ ਗੁਰਦੁਆਰਾ ਸਾਹਿਬ 'ਚ ਜਾਊਗਾ, ਉਦੋਂ ਬਾਅਦ ਗੁਰਦੁਆਰਾ ਘੰਟਾ ਘਰ ਵਿਖੇ ਆਣ ਕੇ ਸਮਾਪਤੀ ਹੋਵੇਗੀ।
ਉਹਦੇ ਵਿੱਚ ਹਾਜ਼ਰੀ ਭਰ ਰਹੀ ਸਨਮਾਨਯੋਗ ਸਾਧ ਸੰਗਤ ਜੀ, ਆਪਾਂ ਪਹਿਲੇ ਪੜਾਅ ਉੱਤੇ ਪਹੁੰਚੇ ਹਾਂ, ਗੁਰਦੁਆਰਾ ਬਾਬਾ ਕਾਹਨ ਦਾਸ ਜੀ। ਇਸ ਸਥਾਨ ਉੱਤੇ ਪਹੁੰਚ ਕੇ ਜਿੱਥੇ ਤੁਸੀਂ ਗੱਤਕੇ ਦੇ ਜੌਹਰ ਵੇਖੇ ਨੇ, ਉੱਥੇ ਚੰਦ ਮਿੰਟਾਂ ਦਾ ਸਮਾਂ ਢਾਡੀ ਜਥੇ ਨੂੰ ਵੀ ਨਸੀਬ ਹੋਇਆ। ਇਸ ਤੋਂ ਪਹਿਲਾਂ ਕਿ ਆਪਾਂ ਵਿਚਾਰਾਂ ਆਰੰਭ ਕਰੀਏ, ਕਿਉਂਕਿ ਲੰਬਾ ਸਮਾਂ ਨਹੀਂ ਵਿਚਾਰਾਂ ਕਰਨ ਦਾ, ਆਓ ਸਭ ਤੋਂ ਪਹਿਲਾਂ ਆਪਣੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲਵਾਈਏ। ਸਤਿਗੁਰੂ ਦੀ ਬਖਸ਼ੀ ਹੋਈ ਫਤਿਹ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਮਾਤਾ ਗੁਜਰੀ ਜੀ ਦੇ ਲਖਤੇ ਜਿਗਰ, ਗੁਰੂ ਤੇਗ ਬਹਾਦਰ ਸਾਹਿਬ ਦੇ ਨੂਰੇ ਨਜ਼ਰ, ਕਲਮ ਦੇ ਧਨੀ, ਤੇਗ ਦੇ ਧਨੀ, ਪਿਤਾ ਦੇ ਦਾਨੀ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਫਤਿਹ ਦਾ ਨਾਅਰਾ ਕਰੀਏ ਬੁਲੰਦ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਝੁਕਾਓ ਸੀਸ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁੰਦਰ ਉਪਰਾਲਾ ਇਸ ਨਗਰ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਕੀਤਾ ਗਿਆ ਹੈ। ਬਹੁਤ ਸੁਚੱਜੇ ਢੰਗ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਯੋਗ ਪ੍ਰਬੰਧ ਦੇ ਅਧੀਨ ਇਹ ਨਗਰ ਕੀਰਤਨ ਨੇ ਚਾਲੇ ਪਾਏ ਨੇ। ਅੱਜ ਸਮੁੱਚਾ ਸਿੱਖ ਜਗਤ ਜਿੱਥੇ ਜਿੱਥੇ ਬੈਠਾ ਹੈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਮਹਿਮਾ ਬਿਆਨ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕੋਈ ਜਨ ਸਧਾਰਨ ਨਹੀਂ, ਉਹ ਇੱਕ ਮਹਾਨ ਸੰਦੇਸ਼ ਲੈ ਕੇ ਧਰਤੀ ਦੇ ਉੱਤੇ ਆਏ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਖਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਸ ਸੰਸਾਰ ਦੇ ਉੱਤੇ ਪ੍ਰਗਟ ਹੋਏ ਮਨੁੱਖਤਾ ਦੇ ਕਲਿਆਣ ਹੇਤ, ਸਮਾਜ ਦੇ ਭਲੇ ਲਈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਅੰਦਰ ਚਾਰ ਉਦਾਸੀਆਂ ਕਰਕੇ ਉਹ ਕੰਮ ਕੀਤੇ ਜੋ ਦੁਨੀਆ ਦਾ ਅੱਜ ਤੱਕ ਦਾ ਰਹਿਬਰ ਕੋਈ ਨਹੀਂ ਕਰ ਸਕਿਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਨੁੱਖਤਾ ਦੇ ਕਲਿਆਣ ਹਿੱਤ ਚਾਰ ਉਦਾਸੀਆਂ ਧਾਰਨ ਕੀਤੀਆਂ। ਚੌਹਾਂ ਉਦਾਸੀਆਂ ਦੇ ਅੰਦਰ ਮਹਾਰਾਜ ਨੇ ਤਕਰੀਬਨ 37,000 ਕਿਲੋਮੀਟਰ ਦਾ ਪੈਦਲ ਸਫ਼ਰ ਕੀਤਾ ਤੇ 6.5 ਕਰੋੜ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੀਕਸ਼ਿਤ ਕੀਤਾ ਤੇ ਸੱਚ ਦੇ ਨਾਲ ਜੋੜਿਆ, ਭੁੱਲੀ ਹੋਈ ਲੁਕਾਈ ਨੂੰ ਰਾਹੇ ਪਾਇਆ। ਇਹ ਗੱਲ ਮੈਂ ਕਵਿਤਾ ਦੇ ਵਿੱਚ ਤਾਂ ਕਹਿ ਰਿਹਾ ਕਿਉਂਕਿ ਸਮਾਂ ਸੀਮਤ ਹੈ। ਸੀਮਤ ਸਮੇਂ ਦੇ ਵਿੱਚ ਆਪਾਂ ਇੱਕੋ ਕਵਿਤਾ ਦੇ ਵਿੱਚ ਆਪਣੀ ਗੱਲ ਮੁਕਾ ਲੈਣੀ ਹੈ। ਆਓ ਤੱਕੋ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜਿੱਥੇ ਵੀ ਉਹਨਾਂ ਦੇ ਕਦਮ ਟਿਕਦੇ ਨੇ, ਉਹ ਧਰਤੀ ਪੂਜੀ ਜਾਂਦੀ ਏ, ਉਸ ਧਰਤੀ ਨੂੰ ਨਮਸਕਾਰਾਂ ਹੁੰਦੀਆਂ ਨੇ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੁਨੀਆ ਦਾ ਭਰਮਣ ਕਰਕੇ ਠੱਗਾਂ ਨੂੰ, ਚੋਰਾਂ ਨੂੰ, ਕੌਡਿਆਂ ਵਰਗਿਆਂ ਨੂੰ ਸਿੱਧੇ ਰਾਹੇ ਪਾਇਆ। ਜਿੱਥੇ ਵੀ ਗੁਰੂ ਨਾਨਕ ਦੇਵ ਮਹਾਰਾਜ ਗਏ, ਉੱਥੇ ਕੋਈ ਨਾ ਕੋਈ ਭੁੱਲਿਆ ਵਿਅਕਤੀ ਮਿਲਿਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਉਂਗਲ ਦੇ ਨਾਲ ਲਾ ਕੇ ਉਹਨੂੰ ਸਿੱਧੇ ਰਾਹੇ ਪਾਉਂਦੇ ਨੇ, ਸੱਚ ਦਾ ਗਿਆਨ ਦਿੰਦੇ ਨੇ। ਆਓ ਅਗਲੀਆਂ ਲਾਈਨਾਂ ਦੇ ਵਿੱਚ ਢਾਡੀ ਜਥਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮਹਿਮਾ ਕਿਉਂ ਕਰ ਰਿਹਾ।
ਹੋ ਤਪਦੇ ਕੜਾਹੇ ਜੀ ਨੇ, ਤਪਦੇ ਕੜਾਹੇ ਜੀ ਨੇ ਪਲਾਂ ਵਿੱਚ ਠਾਰ ਦਿੱਤੇ ਹਾਂ।
ਓ ਤਪਦੇ ਕੜਾਹੇ ਜੀ ਨੇ, ਤਪਦੇ ਕੜਾਹੇ ਜੀ ਨੇ ਪਲਾਂ ਵਿੱਚ ਠਾਰ ਦਿੱਤੇ ਹਾਂ।
ਜੀ ਚੋਰਾਂ ਅਤੇ ਠੱਗਾਂ ਕੋਲੋਂ।
ਜ਼ਾਹਰਾ ਜ਼ਹੂਰ ਸਭ ਕਲਾ ਭਰਪੂਰ ਰੱਬੀ ਬਾਣੀ ਕੇ ਮੋਹਿਤ ਨਾਮ ਕੇ ਜਹਾਜ਼ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਜੇ ਹੋਏ ਨੇ।
ਬਾਣੀ ਜਦੋਂ ਗਾਈ ਹੈ। ਕੁੱਲ ਕਾਇਨਾਤ ਅੱਗੇ, ਕੁੱਲ ਕਾਇਨਾਤ ਅੱਗੇ, ਓ ਕੁੱਲ ਕਾਇਨਾਤ ਅੱਗੇ ਚਰਨਾਂ ਤੇ ਝੁਕੀ ਡਿੱਠੀ ਹਾਂ।